Sultanpur Lodhi ਵਿਖੇ 17 ਨੂੰ ਇੱਕ ਥ੍ਰੈਟ ਕਾਲ ਆਈ ਸੀਗੀ ਤੇ ਉਸ ਤੋਂ ਬਾਅਦ 19 ਨੂੰ ਉਹਨਾਂ ਨੇ ਡਰਾਉਣ ਦੀ ਖਾਤਰ ਉਹਦੇ ਘਰ ਤੇ ਤਿੰਨ ਫਾਇਰ ਕੀਤੇ ਸੀਗੇ, ਜਿਹਦੇ ਸੰਬੰਧ 'ਚ ਅਸੀਂ ਕੇਸ ਰਜਿਸਟਰ ਕੀਤਾ ਸੀ Sultanpur Lodhi ਵਿਖੇ। ਪਰ ਉਸ ਤੋਂ ਬਾਅਦ ਇੱਕ ਇਨਵੈਸਟੀਗੇਸ਼ਨ ਜਦੋਂ ਅਸੀਂ ਸ਼ੁਰੂ ਕੀਤੀ ਹੈ ਤੇ ਇਹਦੇ ਵਿੱਚ ਟੈਕਨੀਕਲ ਔਰ ਹਿਊਮਨ ਤਰੀਕੇ ਨਾਲ ਜਦੋਂ ਇਹਨੂੰ ਅਸੀਂ ਜਾਂਚਿਆ ਸਾਰੇ ਚੀਜ਼ ਨੂੰ, ਤਾਂ ਉਹਦੇ ਵਿੱਚ ਇੱਕ ਬੰਦਾ ਅਸੀਂ ਕੱਲ੍ਹ ਅਰੈਸਟ ਕੀਤਾ ਹੈਗਾ, ਆਕਾਸ਼ਦੀਪ ਉਰਫ ਅਰਸ਼, ਜਿਹਦੇ ਖਿਲਾਫ ਪਹਿਲਾਂ ਹੀ ਕ੍ਰਿਮੀਨਲ ਪ੍ਰਵਿਰਤੀ ਦਾ ਬੰਦਾ, ਇਹਦੇ ਖਿਲਾਫ ਚਾਰ ਕੇਸ ਰਜਿਸਟਰ ਆ। ਔਰ ਇਸ ਤੋਂ ਬਾਅਦ ਇਹਦਾ ਪਤਾ ਲੱਗਾ ਵੀ ਇਹਦੇ ਨਾਲ ਤਿੰਨ ਲੜਕੇ ਹੋਰ ਸੀਗੇ ਜਿਨ੍ਹਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ ਸੀਗਾ। ਉਹਦੇ ਸੰਬੰਧ ਵਿੱਚ ਇਹਨੂੰ ਕੱਲ੍ਹ ਅਸੀਂ ਅਰੈਸਟ ਕਰ ਲਿਆ ਹੈਗਾ ਔਰ ਇਹਨੂੰ ਅੱਜ ਅਦਾਲਤ 'ਚ ਪੇਸ਼ ਕਰਕੇ ਇਹਦਾ ਰਿਮਾਂਡ ਲੈ ਲਿਆ ਹੈਗਾ। ਔਰ ਉਸ ਤੋਂ ਬਾਅਦ ਜਿਹੜੇ ਤਿੰਨ ਬੰਦੇ ਲੜਕੇ ਹੋਰ ਨੇ, ਉਹ ਤਰਨਤਾਰਨ ਡਿਸਟ੍ਰਿਕਟ ਨੂੰ ਬਿਲੋਂਗ ਕਰਦੇ ਆ। ਉਹਨਾਂ ਦੇ ਖਿਲਾਫ ਵੀ ਅਸੀਂ ਜਿਹੜਾ ਹੈਗਾ ਉਹਨਾਂ ਨੂੰ ਨੋਮੀਨੇਟ ਕਰ ਲਿਆ ਹੈਗਾ ਇਸ ਮੁਕੱਦਮੇ ਦੇ ਵਿੱਚ। ਇਸ ਤੋਂ ਇਲਾਵਾ ਮੈਂ ਦੱਸਣਾ ਚਾਹੁੰਦਾ ਕਿ ਇਸ ਤੋਂ ਪਹਿਲਾਂ ਵੀ ਇੱਕ ਥ੍ਰੈਟ ਕਾਲ ਤੀਸਰੇ ਮਹੀਨੇ ਆਈ ਸੀਗੀ। ਉਹਦੇ ਵਿੱਚ ਵੀ ਅਸੀਂ ਉੱਤੇ ਤੁਰੰਤ ਕਾਰਵਾਈ ਕਰਦੇ ਹੋਏ ਉਹਦਾ ਕੇਸ ਰਜਿਸਟਰ ਕੀਤਾ ਸੀਗਾ। ਕੇਸ ਰਜਿਸਟਰ ਕਰਨ ਤੋਂ ਬਾਅਦ ਅਸੀਂ ਉਹਦੀ ਜਦੋਂ ਇਨਵੈਸਟੀਗੇਸ਼ਨ ਕੀਤੀ ਸੀ ਤਾਂ ਉਹਦੇ ਵਿੱਚ ਵੀ ਅਸੀਂ 12 ਬੰਦੇ ਅਰੈਸਟ ਕੀਤੇ ਸੀਗੇ। ਈਵਨ ਜਿਨ੍ਹਾਂ ਨੂੰ ਬੰਦਿਆਂ ਨੇ ਉਹਨਾਂ ਨੂੰ ਪਨਾਹ ਦਿੱਤੀ ਸੀਗੀ, ਜਿਹੜੇ ਬੰਦੇ ਉਹਦੇ ਨਾਲ ਸੀਗੇ, ਉਹ ਵੀ ਅਸੀਂ ਅਰੈਸਟ ਕੀਤੇ ਸੀਗੇ। ਇਸ ਤੋਂ ਇਲਾਵਾ ਮੈਂ ਇੱਕ ਹੋਰ ਗੱਲ ਦੱਸਣਾ ਚਾਹੁੰਦਾ ਕਿ ਇਸ ਤੋਂ ਇਲਾਵਾ ਦੋ ਕਾਲਾਂ ਸਾਡੇ Kapurthala ਡਿਸਟ੍ਰਿਕਟ ਦੇ ਵਿੱਚ, ਸ਼ਹਿਰ ਦੇ ਵਿੱਚ ਵੀ ਜਿਹੜੀਆਂ ਸਾਨੂੰ ਟ੍ਰੇਸ ਹੋਈਆਂ ਸੀ, ਜਿਹੜਾ ਕਿ ਬੰਬੀਹਾ ਗੈਂਗ ਨੂੰ ਦੱਸ ਰਿਹਾ ਸੀ ਕਿ ਵੀ ਅਸੀਂ ਬੰਬੀਹਾ ਗੈਂਗ ਤੋਂ ਬੋਲ ਰਹੇ ਹਾਂ ਔਰ ਪੈਸੇ ਦੀ ਡਿਮਾਂਡ ਕੀਤੀ ਸੀਗੀ। ਜਦੋਂ ਅਸੀਂ ਉਹਨੂੰ ਟੈਕਨੀਕਲ ਤਰੀਕੇ ਨਾਲ ਚੈੱਕ ਕੀਤਾ ਤਾਂ ਉਹ ਜਿਹੜੀਆਂ ਬੋਗਸ ਪਾਈਆਂ ਗਈਆਂ। ਇੱਕ ਸ਼ਾਰਜਾ ਤੋਂ ਆਈ ਸੀ, ਇੱਕ ਪਾਕਿਸਤਾਨ ਤੋਂ ਕਾਲ ਆਈ ਸੀਗੀ। ਔਰ ਇਹ ਵੀ ਜਿਹੜਾ ਵਰਚੁਅਲ ਨੰਬਰ ਰਾਹੀਂ ਇਹਨਾਂ ਨੇ ਇਹ ਲੈ ਕੇ ਤੇ ਇੱਥੇ ਕਾਲ ਕੀਤੀ ਹੈਗੀ ਹੈ, ਜਿਹੜਾ ਕਿ ਲਖਵੀਰ ਲੰਡਾ ਜਿਹੜਾ ਆਪਣੇ ਆਪ ਨੂੰ ਦੱਸ ਰਿਹਾ ਹੈ, ਉਹਨੂੰ ਵੀ ਅਸੀਂ ਇਸ ਕੇਸ ਵਿੱਚ ਨੋਮੀਨੇਟ ਕੀਤਾ ਹੈਗਾ ਔਰ ਇਹਦੇ ਨਾਲ ਦੇ ਜਿਹੜੇ ਬੰਦੇ ਆ ਉਹ ਵੀ ਨੋਮੀਨੇਟ ਕੀਤੇ ਆ ਤੇ ਉਹਨਾਂ ਤੇ ਅਸੀਂ ਰੇਡ ਕਰ ਰਹੇ ਹੈਗੇ ਆ। ਸਾਡੀਆਂ ਟੀਮਾਂ ਆਲਰੇਡੀ ਲੱਗੀਆਂ ਹੋਈਆਂ ਉਹਨਾਂ ਤੇ, ਤੇ ਸਾਨੂੰ ਆਸ ਹੈ ਕਿ ਬਹੁਤ ਜਲਦੀ ਜਿਹੜਾ ਹੈਗੀ ਅਸੀਂ ਉਹਨੂੰ ਕੈਚ ਕਰ ਲਵਾਂਗੇ।